ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫਾਰਮ ਤੇ ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ, ਵੱਡੇ ਸਭਰਾ ਤੋਂ, ਪੱਟੀ ਤੋਂ, ਨਾਲ ਲੱਗਦੇ ਪਿੰਡ ਦੁੱਬਲੀ, ਸੈਦੋ, ਬਰਵਾਲਾ, ਬਿਲਕੁਲ ਇਹ ਨਜ਼ਦੀਕੀ ਤੇ ਥੋੜੀ ਥੋੜੀ ਦੂਰੀ ਤੇ ਜਿਹੜੇ ਪਿੰਡ ਨੇ। ਤੇ ਡੇਟ ਅੱਜ ਇਕੱਤੀ ਇੱਕ ਦੋ ਹਜ਼ਾਰ ਪੱਚੀ। ਤੇ ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜੀ ਇੱਕ ਬਿਲਕੁਲ ਗਰਲੈਂਡੋ ਤੇ ਐਚ ਐਫ ਦਾ ਕ੍ਰਾਸ, ਜਿਹੜੀ ਬਹੁਤ ਸੋਹਣੀ ਗਾਂ ਆ, ਤੇ ਇਹਦੀ ਜਿਹੜੀ ਇੱਕ ਇੱਕ ਡਿਟੇਲ ਆ ਕਰਦੇ ਆ ਤੁਹਾਡੇ ਨਾਲ ਸਾਂਝੀ ਤੇ ਕਰਦੇ ਆ ਆਪਾਂ ਇਹਦੀ ਗੱਲਬਾਤ ਜਿਹੜੀ ਤੁਹਾਡੇ ਨਾਲ। ਗੱਲ ਕਰੀਏ ਤਾਂ ਇਹ ਦੂਜਾ ਸੂਆ ਸੂਈ ਆ ਤੇ ਬਿਲਕੁਲ ਠੰਡੀ ਸੀਲ। ਅੱਜ ਸੂਈ ਨੂੰ ਜਿਹੜਾ ਕੋਈ ਵੀਹ ਪੱਚੀ ਦਿਨ ਦਾ ਜਿਹੜਾ ਸਮਾਂ ਹੋ ਗਿਆ। ਤੇ ਇਹਦੀ ਗੱਲ ਕਰੀਏ ਆਪਾਂ ਫੈਟ ਦੀ, ਤੇ ਬਿਲਕੁਲ ਮੱਝਾਂ ਵਾਲੀ ਫੈਟ ਆ ਇਹਦੀ, ਚੰਗੀ ਜਿਹੜੀ ਐਸ ਐਨ ਐਫ ਤੇ ਫੈਟ ਆ ਇਹਦੀ। ਤੇ ਦੁੱਧ ਇਹਦੇ ਥੱਲੇ ਜਿਹੜਾ ਇਸ ਟਾਈਮ ਤੇਰਾਂ ਚੌਦਾਂ ਕਿਲੋ ਜਿਹੜਾ ਹਾਜ਼ਰ ਆ। ਤੇ ਕੱਦ ਕਾਠ ਬਹੁਤ ਜ਼ਿਆਦਾ ਇਹਦਾ, ਤੇ ਵੇਲ ਆ ਜਿਹੜੀ ਇਹਦੀ ਸਪੈਸ਼ਲ ਆ, ਤੇ ਚੰਗੀ ਜਿਹੜੀ ਜੰਮੀ ਪਲੀ ਵੈੜ ਆ। ਬਿਲਕੁਲ ਗਰਲੈਂਡੋ ਤੇ ਐਚ ਐਫ ਦਾ ਜਿਹੜਾ ਇਹ ਕ੍ਰੋਸ ਆ। ਤੇ ਚਵਾਈ ਆਪਾਂ ਨਾਲ ਦੀ ਨਾਲ ਜਿਹੜੀ ਇਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਹਦੀ ਜਿਹੜੀ ਵੰਡ ਸਪੇਸ ਆ ਥਣਾਂ ਦੀ, ਉਹ ਵੀ ਆਪਾਂ ਤੁਹਾਨੂੰ ਜਿਹੜੀ ਝਾਤ ਮਰਾਉਨੇ ਆ। ਆ ਚੈੱਕ ਕਰੋ, ਬਹੁਤ ਸੋਹਣੀ, ਬਿਲਕੁਲ ਕਾਲਾ ਥਣ ਲੱਗਾ, ਮੁੱਠੀ ਵਾਲਾ ਵਾ, ਵੰਡ ਸਪੇਸ ਪ੍ਰੋਪਰ, ਤੇ ਹਾਈਟ ਜਿਹੜੀ ਆ ਬਹੁਤ ਸੋਹਣੀ ਆ। ਤੇ ਜਿਹੜੀ ਇਹਦੀ ਵੇਲ ਆ ਉਹ ਵੀ ਸਪੈਸ਼ਲ ਆ। ਤੇ ਸੂਈ ਨੂੰ ਜਿਹੜਾ ਉਹ ਆਪਾਂ ਤੁਹਾਨੂੰ ਜਿਹੜਾ ਟਾਈਮ ਨੋਟ ਕਰਾ ਹੀ ਦਿੱਤਾ। ਤੇ ਅੱਗੇ ਜਿਹੜਾ ਬਿਲਕੁਲ ਜਿਵੇਂ ਬਰਸੀਨ ਚੱਲਣ ਦਾ, ਹੋਰ ਦੁੱਧ ਤੋਂ ਵਧਣ ਦੀ ਜਿਹੜੀ ਆਸ ਆ। ਤੇ ਚਵਾਈ ਆਪਾਂ ਜ਼ਰੂਰ ਇਹਦੀ ਜਿਹੜੀ ਤੁਹਾਨੂੰ ਦਿਖਾਉਨੇ ਆ। ਘਰੇ ਜੰਮੀ ਪਲੀ, ਕੋਈ ਗਰਮੀ ਨਹੀਂ ਮਨਾਉਂਦੀ ਇਹ। ਜੇ ਆਪਾਂ ਗੱਲ ਕਰੀਏ ਵੀ ਗਰਮੀ ਦੀ ਤਾਂ ਉਹ ਵੀ ਨਹੀਂ।
ਥੋੜੀ ਪੱਟੀ ਲਿਆ ਕੇ ਦੇ। ਬਿਲਕੁਲ ਜਿਹੜੀ ਚੁਆਈ ਹੈ ਇਹਦੀ ਤਕਰੀਬਨ ਕੰਪਲੀਟ ਜਿਹੜੀ ਕਰਤੀ ਆਪਾਂ, ਤੇ ਸਮਾਂ ਜਿਹੜਾ ਸਵੇਰ ਦਾ ਅੱਠ ਵਜੇ ਦਾ ਵਾ, ਤੇ ਆਪਾਂ ਨਾਲ ਦੀ ਨਾਲ ਜਿਹੜਾ ਲੀਟਰ ਮਾਰ ਕੇ ਵੀ ਤੁਹਾਨੂੰ ਜ਼ਰੂਰ ਦਿਖਾਉਨੇ ਆ। ਆ ਲਓ ਜੀ।
ਆਪਦੀ ਕੋਈ ਦੋ ਟਾਈਮ ਦੀ, ਤਿੰਨ ਟਾਈਮ ਦੀ ਜਿਹੜਾ ਕੋਈ ਆਪਦਾ ਮੇਰਾ ਵੀਰ ਆ ਕੇ ਤਸੱਲੀ ਕਰਕੇ ਇਹਨੂੰ ਲਿਜਾ ਸਕਦਾ। ਦੋ, ਤਿੰਨ, ਚਾਰ, ਪੰਜ, ਛੇ, ਸਾਢੇ ਛੇ। ਕਰੀਬ ਇਹਦੇ ਥੱਲੇ ਇਸ ਟਾਈਮ ਤੇਰਾਂ ਸਾਢੇ ਤੇਰਾਂ ਲੀਟਰ ਜਿਹੜਾ ਦੁੱਧ ਆ ਉਹ ਹੈਗਾ ਵਾ। ਬਾਕੀ ਵੀ ਆਪਦੀ ਦੋ ਟਾਈਮ, ਤਿੰਨ ਟਾਈਮ ਆ ਕੇ ਤਸੱਲੀ ਕਰ ਸਕਦਾ। ਜਿਹੜਾ ਦੁੱਧ ਆ ਉਹ ਵੀ ਬਿਲਕੁਲ ਮੱਝ ਦੀ ਕੁਆਲਿਟੀ ਦਾ ਇਹਦਾ। ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਕੰਟੈਕਟ ਕਰ ਸਕਦੇ। ਚੰਗੀ ਉੱਚੇ ਕੱਦ ਕਾਠ ਦੇ ਵਿੱਚ ਆ। ਤੇ ਚਲੋ ਬਰਸੀਨ ਸ਼ੁਰੂ ਹੋ ਗਿਆ, ਜਦੋਂ ਸ਼ਟਾਲਾ ਪੈਂਦਾ ਉਹਦੇ ਚ ਕੈਲਸ਼ੀਅਮ ਹੁੰਦਾ ਤੇ ਪਸ਼ੂ ਜਿਹੜਾ ਅਗਲੇ ਦਿਨਾਂ 'ਚ ਬਿਲਕੁਲ ਦੁੱਧ ਤੇ ਵਾਧਾ ਵਾ। ਤੇ ਪਿੱਛੇ ਮੇਲ ਕਾਫ ਆ ਗਿਆ। ਰੇਟ ਇਹਦਾ ਬਿਲਕੁਲ ਜਿਹੜਾ ਜਾਇਜ਼ ਹੋਊਗਾ, ਸਾਢੇ ਤਰਤਾਲੀ ਹਜ਼ਾਰ ਰੁਪਈਆ ਇਹਦਾ ਰੇਟ ਆ। ਉਹ ਚੋਂ ਜਿਹੜਾ ਮਾਣ ਤਾਣ ਘਰ ਆਇਆਂ ਦਾ ਜ਼ਰੂਰ ਥੋੜਾ ਬਹੁਤਾ ਛੋਟ ਛੱਪਾ ਕੀਤਾ ਜਾਊਗਾ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।